ਦੇਣਗੀਆਂ। ਪਹਿਲੀ ਪਹਿਲਾਂ ਜਿਹੜੀਆਂ ਬੱਸਾਂ ਚਲਾਈਆਂ ਸੀ, ਉਹ ਤਾਂ ਚੱਲੀਆਂ ਨਹੀਂ ਇਹਨਾਂ ਤੋਂ। ਆਹ ਇੱਥੇ ਪਾਰਕਿੰਗ ਬਣੀ ਹੈ, ਇੱਥੋਂ ਉਹਨਾਂ ਨੇ ਕਿਹਾ ਸੀ ਫ੍ਰੀ ਆਟੋ ਚਲਾਵਾਂਗੇ, ਉਹ ਆਟੋ ਤਾਂ ਚਲਾਇਆ ਨਹੀਂ ਗਿਆ। ਜਿਹੜੀਆਂ ਪਹਿਲਾਂ ਬੱਸਾਂ ਚਲਾਈਆਂ ਸੀ, ਉਹਨਾਂ ਦੇ ਟਾਇਰ ਹੈ ਨਹੀਂ, ਇੱਟਾਂ ਲਾ ਕੇ ਖੜਾਈਆਂ ਹੋਈਆਂ। ਪੀਆਰਟੀਸੀ ਮੁਲਾਜ਼ਮਾਂ ਨੂੰ ਤਨਖਾਹ ਦੇਣ ਲਈ ਪੈਸੇ ਹੈ ਨਹੀਂ ਤੇ ਸਰਕਾਰ ਇਹ ਵਾਅਦੇ ਕਰ ਰਹੀ ਹੈ ਕਿ ਅਸੀਂ ਪੂਰੀ ਮਾਡਰਨ ਟਰਾਂਸਪੋਰਟ ਲਾ ਦਾਂਗੇ ਸ਼ਹਿਰ 'ਚ ਲਿਆਉਣ ਲਈ। ਇਹ ਬਿਲਕੁਲ ਝੂਠਾ ਵਾਅਦਾ। ਪਟਿਆਲੇ ਵਾਅਦਾ ਫੇਲ ਹੋਇਆ, ਪਟਿਆਲੇ ਪੁਰਾਣਾ ਬੱਸ ਅੱਡਾ ਬੰਦ ਹੋਇਆ, ਉੱਥੇ ਬਾਜ਼ਾਰ ਬਰਬਾਦ ਹੋ ਗਏ। ਉੱਥੇ ਕਿਸੇ ਨੇ ਰਜਿੰਦਰਾ ਹਸਪਤਾਲ ਆਉਣਾ ਹੁੰਦਾ, ਉਹਦਾ ਤਿੰਨ ਸੌ ਰੁਪਈਆ ਲੱਗਦਾ। ਇਹ ਸੇਮ ਹਾਲ ਬਠਿੰਡੇ ਵੀ ਹੋਊ। ਸੋ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ, ਸਰਕਾਰ ਨੂੰ ਸੁਚੇਤ ਹੋਣਾ ਚਾਹੀਦਾ।
ਸਰ, ਕਹਿੰਦੇ ਵਿਕਾਸ ਕਰ ਰਹੇ ਆ, ਸਰਕਾਰ ਤਾਂ ਕਹਿੰਦੀ ਵਿਕਾਸ ਹੋਣਾ ਹੈ, ਸ਼ਹਿਰ ਦਾ ਵਿਕਾਸ ਹੋਣਾ, ਸ਼ਹਿਰ ਵੱਡਾ ਫੈਲਣਾ ਹੈਗਾ।
ਇਹ ਵਿਕਾਸ ਨਹੀਂ, ਇਹ ਵਿਨਾਸ਼ ਹੈ। ਜੇ ਉਹਨਾਂ ਨੇ ਕੋਈ ਵਿਕਾਸ ਕਰਨਾ, ਹੋਰ ਤਰੀਕੇ ਹੁੰਦੇ। ਬੱਸ ਸਟੈਂਡ ਨੂੰ ਲਿਜਾ ਕੇ ਜਿੱਥੇ ਸਾਰੀਆਂ ਸਹੂਲਤਾਂ ਨੇ, ਬੱਸ ਸਟੈਂਡ ਨੂੰ ਬਾਹਰ ਲੈ ਕੇ ਜਾਵਾਂਗੇ ਤਾਂ ਇਹਦਾ ਤਾਂ ਵਿਨਾਸ਼ ਹੋਊਗਾ, ਇਹ ਵਿਕਾਸ ਨਹੀਂ ਹੋਊਗਾ। ਅਸੀਂ ਚੇਤਾਵਨੀ ਦਿੰਦੇ ਆ ਵੀ ਅੱਜ ਅਸੀਂ ਇਹ ਤੋਂ ਬਾਅਦ ਮੀਟਿੰਗ ਕਰਾਂਗੇ, ਜੇ ਉਹਨਾਂ ਨੇ ਸਰਕਾਰ ਦਾ ਕੋਈ ਕੰਨ ਤੇ ਜੂੰ ਨਾ ਸਰਕੀ ਤਾਂ ਅਸੀਂ ਪੰਦਰਾਂ ਤਰੀਕ ਨੂੰ ਬਹੁਤ ਵੱਡਾ ਪ੍ਰੋਗਰਾਮ ਦੇਣ ਜਾ ਰਹੇ ਹਾਂ। ਹਾਂਜੀ।
ਬਿਲਕੁਲ, ਕਿਸਾਨ ਵੀ ਪੁੱਜੇ ਨੇ, ਕਿਸਾਨਾਂ ਨੂੰ ਕਿਸ ਤਰ੍ਹਾਂ ਦੀ ਮੁਸ਼ਕਲ ਆਊਗੀ? ਵਪਾਰੀ ਤਾਂ ਕਹਿੰਦੇ ਸਾਡਾ ਕੰਮ ਘਟ ਜਾਊਗਾ, ਸ਼ਹਿਰ ਦੂਰ ਚਲਾ, ਲੋਕਾਂ ਨੂੰ ਵੀ ਸਮੱਸਿਆ ਆਊਗੀ, ਕਿਸਾਨ ਵੀ ਮੁਸ਼ਕਲ ਚ ਆਉਣਗੇ ਕਿਤੇ ਨਾ ਕਿਤੇ।
ਅਸੀਂ ਪੰਜਾਬ ਸਰਕਾਰ ਨੂੰ ਇੱਕ ਪੁੱਛਣਾ ਚਾਹੁੰਦੇ ਹਾਂ ਕਿ ਮੇਰੀ ਉਮਰ ਸੱਤਰ ਸਾਲ ਦੇ ਉੱਤੇ, ਮੇਰੀ ਸੁਰਤ ਵੇਲੇ ਦਾ ਇੱਥੇ ਅੱਡਾ, ਇਸ ਅੱਡੇ ਨਾਲ ਕੋਈ ਅੱਜ ਤੱਕ ਦੁਰਘਟਨਾ ਨਹੀਂ ਵਾਪਰੀ, ਕੋਈ ਅੱਜ ਤੱਕ ਸ਼ਹਿਰ ਵਾਸੀਆਂ ਨੂੰ ਕਿਸੇ ਕਿਸਮ ਦੀ ਪ੍ਰੋਬਲਮ ਨਹੀਂ, ਕਿਸੇ ਦਾ ਇਤਰਾਜ਼ ਨਹੀਂ, ਕੋਈ ਸ਼ਿਕਾਇਤ ਨਹੀਂ, ਤਾਂ ਐਡੀ ਹਨੇਰੀ ਕਿਉਂ ਆਈ ਹੈ ਪੰਜਾਬ ਸਰਕਾਰ ਨੂੰ ਕਿ ਜਿਹੜਾ ਇੱਥੋਂ ਬੱਸ ਅੱਡਾ ਬਦਲ ਕੇ ਬਾਹਰਲੇ ਬਾਹਰ ਲਿਜਾ ਰਹੀ ਹੈ? ਕਿਉਂਕਿ ਅਸਲ ਦੇ ਵਿੱਚ ਜਿਹੜਾ ਬੱਸ ਅੱਡਾ ਬਾਹਰ ਲਿਜਾਣ ਦੇ ਨਾਂ ਤੇ ਜਿਹੜੀਆਂ ਕੰਪਨੀਆਂ ਨੂੰ ਸਾਡੇ ਲੈਂਡ ਬੋਰਡ ਦੇ ਤਹਿਤ ਜ਼ਮੀਨ ਲੈਣੀ ਹੈ, ਉਸ ਜ਼ਮੀਨ ਲੈਣ ਦੇ ਵਿੱਚ ਇਹ ਅੱਡਾ ਸਹਾਈ ਹੋਣਾ ਹੈ, ਜਿਸ ਕਰਕੇ ਸਰਕਾਰ ਪੱਬਾਂ ਭਾਰ ਹੈਗੀ ਅੱਡਾ ਲਿਜਾਣ ਤੇ। ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਔਰ ਮੰਗ ਕਰਦੇ ਹਾਂ ਕਿ ਜਿਹੜਾ ਬੱਸ ਅੱਡਾ ਇੱਥੇ ਰਹਿਣਾ ਚਾਹੀਦਾ।